ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਪੱਤਰਕਾਰ ਅਖਿਲ ਮਲਹੋਤਰਾ। ਜਿਸ ਤਰ੍ਹਾਂ ਕਿ ਆਪਣੇ ਚੈਨਲ ਦੇ ਉੱਤੇ, ਮਾਧਿਅਮ ਦੇ ਉੱਤੇ ਤੁਹਾਨੂੰ ਕਾਫੀ ਖਬਰਾਂ ਜਿਹੜੀਆਂ ਬਟਾਲਾ ਸ਼ਹਿਰ ਤੋਂ ਨਸ਼ਰ ਕਰਦੇ ਰਹਿੰਦੇ ਆ, ਕਿਸੇ ਦੀ ਧਾਰਮਿਕ ਖਬਰ ਹੋਵੇ, ਕਿਸੇ ਦਾ ਜਾਗਰਣ ਹੋਵੇ ਜਾਂ ਕਿਸੇ ਦੀ ਖੁਸ਼ੀ ਦੇ ਵਿੱਚ ਸਾਡਾ ਚੈਨਲ ਸਭ ਤੋਂ ਪਹਿਲਾਂ ਪਹੁੰਚਦਾ ਹੈ। ਅੱਜ ਬਟਾਲਾ ਸ਼ਹਿਰ ਦੇ ਉਸ ਕਲਾਕਾਰ ਦੇ ਨਾਲ ਮੁਲਾਕਾਤ ਕਰਾਉਣ ਜਾ ਰਹੇ ਹਾਂ ਜਿਸ ਦਾ ਨਾਮ ਸੋਨੂ ਮਾਨ। ਤੁਸੀਂ ਜ਼ਰੂਰ ਸੁਣਿਆ ਹੋਵੇਗਾ, YouTube ਦੇ ਉੱਤੇ ਕਾਫੀ ਇਹਨਾਂ ਦੇ ਗਾਣੇ ਆ ਚੁੱਕੇ ਹਨ ਸੋਨੂ ਮਾਨ ਦੇ। ਅੱਜ ਸਾਡੇ ਨਾਲ ਮੌਜੂਦ ਹਨ ਸੋਨੂ ਮਾਨ, ਬਟਾਲਾ ਸ਼ਹਿਰ ਦੇ ਪ੍ਰਸਿੱਧ ਕਲਾਕਾਰ ਨੇ, ਯੂਟਿਊਬਰ ਨੇ, ਬਹੁਤ ਵਧੀਆ ਪੰਜਾਬੀ ਕਲਾਕਾਰ ਨੇ। ਗੱਲਬਾਤ ਵੀ ਜ਼ਰੂਰ ਕਰਦੇ ਹਾਂ। ਤੁਹਾਨੂੰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੋਨੂ ਮਾਨ ਜੀ ਸਾਡੇ ਦਰਮਿਆਨ ਜਿਹੜੇ ਕੋਲ ਸਾਡੇ ਪਹੁੰਚ ਰਹੇ ਹਨ, ਗੱਲਬਾਤ ਜ਼ਰੂਰ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਦੇਖ ਲਓ ਕਿ ਸੋਨੂ ਮਾਨ ਜੀ ਜਿਹੜੇ ਸਾਡੇ ਕੋਲ ਪਹੁੰਚ ਚੁੱਕੇ ਨੇ। ਸੋਨੂ ਮਾਨ ਜੀ, ਸਭ ਤੋਂ ਪਹਿਲਾਂ STAR DAILY PUNJAB NEWS ਤੇ ਤੁਹਾਡਾ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ, ਸਟਾਰ ਡੇਲੀ ਨਿਊਜ਼ ਪੰਜਾਬ ਦਾ ਧੰਨਵਾਦੀ ਹਾਂ ਜੀ।
ਸੋਨੂ ਮਾਨ ਜੀ, ਕਾਫੀ ਟਰੈਕ ਆ ਚੁੱਕੇ ਨੇ YouTube ਤੇ ਆਪਣੇ, ਕਾਫੀ ਲੋਕਾਂ ਵੱਲੋਂ ਪਿਆਰ ਮਿਲ ਰਿਹਾ, ਸਾਡੀ ਸੋਸ਼ਲ ਮੀਡੀਆ ਪਰ ਚੈੱਕ ਕਰਦੇ ਰਹਿੰਦੇ ਹਾਂ। ਅੱਜ ਮੌਕਾ ਮਿਲਿਆ ਤੁਹਾਡੇ ਨਾਲ ਮੁਲਾਕਾਤ ਕਰਨ ਦਾ, ਤੇ ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਸਾਰੇ ਦਰਸ਼ਕਾਂ ਦਾ ਤਹਿ ਦਿਲ ਤੋਂ ਧੰਨਵਾਦ ਹਾਂ ਜੋ ਕਿ ਮੇਰੇ ਗਾਣਿਆਂ ਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ, ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ। ਸਟਾਰ ਡੇਲੀ ਨਿਊਜ਼ ਦਾ ਪੰਜਾਬ ਦਾ ਧੰਨਵਾਦ ਕਰਦਾ ਹਾਂ। ਅਖਿਲ ਮਲਹੋਤਰਾ ਜੀ ਤੁਹਾਡਾ ਧੰਨਵਾਦੀ ਹੈ, welcome ਆ ਤੁਹਾਡਾ, ਮੇਰੇ ਵੀਰਾਂ ਦਾ ਬਹੁਤ ਸਾਰਾ ਪਿਆਰ ਮਿਲਦਾ, ਸਾਰਿਆਂ ਦਾ thank you.
ਮਾਨ ਸਾਹਿਬ, ਸਭ ਤੋਂ ਪਹਿਲਾਂ ਕਲਾਕਾਰੀ ਦੀ ਗੱਲ ਕਰ ਲਈਏ। ਸਭ ਤੋਂ ਪਹਿਲਾਂ ਕੰਠ, ਸਰਸਵਤੀ ਮਾਂ ਦਾ ਕੰਠ ਚਾਹੀਦਾ ਸਭ ਤੋਂ ਪਹਿਲਾਂ ਗੱਲ ਦੇ ਵਿੱਚ। ਅੱਜ ਕੱਲ੍ਹ ਲੋਕ ਉਹ ਚੀਜ਼ਾਂ ਨਹੀਂ ਵੇਖਦੇ, ਸਰਸਵਤੀ ਮਾਂ ਕੰਠ ਸਭ ਤੋਂ ਪਹਿਲਾਂ ਜ਼ਰੂਰੀ ਹੁੰਦਾ। ਸਹੀ ਗੱਲ ਹੈ ਵਾਲੀ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਸਭ ਤੋਂ ਪਹਿਲਾਂ ਗੁਰੂ ਧਾਰਨਾ ਬਹੁਤ ਜ਼ਰੂਰੀ ਹੈ। ਮੇਰੇ ਉਸਤਾਦ ਜਨਾਬ ਹੰਸ ਬਟਾਲਵੀ ਸਾਹਿਬ, ਜਿਨ੍ਹਾਂ ਕੋਲੋਂ ਮੈਂ ਗਾਇਕੀ ਦੀਆਂ ਬਰੀਕੀਆਂ ਸਿੱਖੀਆਂ।
ਆਪਾਂ ਪਿਛਲੇ ਦੌਰ ਦੀ ਗੱਲ ਕਰ ਲਈਏ, ਸ਼ੁਰੂ ਤੋਂ ਤਾਂ ਕੋਈ ਕਲਾਕਾਰ ਬਣਦਾ ਨਹੀਂ। ਆਪਣਾ ਥੋੜ੍ਹਾ ਜਿਹਾ ਪਿੱਛਾ ਦੱਸ ਦਿਓ ਕਿ ਵਾਕਈ ਸ਼ੁਰੂ ਤੋਂ ਸਟਾਰਟਿੰਗ ਤੋਂ ਹੀ ਕਲਾਕਾਰੀ ਕਰਦੇ ਆਏ ਹੋ?
ਨਹੀਂ ਜੀ, ਵੈਸੇ ਤਾਂ ਆਪਣਾ ਮਤਲਬ ਕਿ ਮੈਂ ਟਰੱਕ ਮਕੈਨਿਕ ਹਾਂ ਮਕੈਨਿਕੀ ਕਰਦਾ ਰਿਹਾ।
ਜੀ,
ਗਾਇਕੀ ਦਾ ਮੈਨੂੰ ਬਚਪਨ ਤੋਂ ਸ਼ੌਕ ਸੀ। ਮੇਰੀ ਮੁਲਾਕਾਤ ਮੇਰੇ ਉਸਤਾਦ ਜਨਾਬ ਹੰਸ ਬਟਾਲਵੀ ਸਾਹਿਬ ਨਾਲ ਇੱਕ ਵਾਰੀ ਹੋ ਗਈ, ਫਿਰ ਉਹਨਾਂ ਤੋਂ ਮੈਂ ਥੋੜ੍ਹਾ ਜਿਹਾ ਪ੍ਰਭਾਵਿਤ ਹੋ ਗਿਆ। ਫਿਰ ਦਾਦਾ ਗੁਰੂ ਜੀ ਉਸਤਾਦ ਜਨਾਬ ਸਾਬਰ ਕੋਟੀ ਸਾਹਿਬ, ਉਹਨਾਂ ਨੂੰ ਸੁਣ ਸੁਣ ਕੇ ਉਸਤਾਦ ਜੀ ਕੋਲ ਆਪਣਾ ਮਤਲਬ ਕਿ ਬਰੀਕੀਆਂ ਲੈ ਕੇ।
ਹੁਣ ਦਰਸ਼ਕਾਂ ਦਾ ਬਹੁਤਾ ਟਾਈਮ ਨਾ ਲਈਏ ਤੇ ਆਪਣੀ ਸੁਰੀਲੀ ਆਵਾਜ਼ ਦੇ ਵਿੱਚ ਪਹਿਲਾ ਭਜਨ ਜਿਹੜਾ ਮਹਾਮਾਈ ਦਾ ਕੀਤਾ ਹੈ ਜਾਂ ਕੋਈ ਧਾਰਮਿਕ ਭਜਨ ਕੀਤਾ ਹੈ, ਦੋ ਲਾਈਨਾਂ ਸਾਡੇ ਦਰਸ਼ਕਾਂ ਨੂੰ ਰੂਬਰੂ ਜ਼ਰੂਰ ਕਰੋ ਆਪਣੇ ਲਈ।
ਧਾਰਮਿਕ ਆਪਣਾ ਭਜਨ ਸੀ ਮੇਰਾ ਆਪਣਾ ਨੰਨਾ ਧੌਲ ਜੀ ਦਾ ਲਿਖਿਆ, ਕਹਿੰਦਾ: ਦਾਤ ਖਾਲਸੇ ਦੀ ਸਿੱਖੀ ਨੂੰ ਸੀਸ ਝੁਕਾਉਂਦੇ ਆ, ਲਾ ਜੈਕਾਰਾ ਖਾਲਸੇ ਦਾ ਫਿਰ ਫਤਿਹ ਬੁਲਾਉਂਦੇ ਆ। ਨਿਤ ਸ਼ੁਕਰਾਨਾ ਕਰਦੇ ਰਹੀਏ ਉਸ ਦੀਆਂ ਦੇਰਾਂ ਦੇ, ਸਦਾ ਖੜਕਦੇ ਸਦਾ ਖੜਕਦੇ ਰਹਿਣੇ ਖੰਡੇ ਬੱਬਰ ਸ਼ੇਰਾਂ ਦੇ, ਸਦਾ ਖੜਕਦੇ ਰਹਿਣੇ ਖੰਡੇ ਬੱਬਰ ਸ਼ੇਰਾਂ ਦੇ।
ਸਦਾ ਖੜਕਦੇ ਰਹਿਣੇ ਖੰਡੇ ਬੱਬਰ ਸ਼ੇਰਾਂ ਦੇ। ਮਾਨ ਸੋਨੂ ਮਾਨ ਬਟਾਲਾ ਦੀ ਸ਼ਾਨ ਨੇ। ਤੁਸੀਂ YouTube ਭਾਜੀ YouTube ਤੇ ਆਪਣਾ ਕੋਈ ਚੈਨਲ ਕ੍ਰੀਏਟ ਕੀਤਾ ਤਾਂ ਆਪਣਾ?
ਏਡੀ ਸਟਾਰ ਮਿਊਜ਼ਿਕ ਕੰਪਨੀ ਤੋਂ ਮੈਂ ਆਪਣੇ ਗਾਣੇ ਰਿਲੀਜ਼ ਕਰਦਾ, ਵਿਨੋਦ ਸ਼ਾਇਰ ਕੰਪਨੀ ਤੋਂ ਆਪਣੇ ਗਾਣੇ ਰਿਲੀਜ਼ ਕੀਤੇ ਸੀ ਔਰ ਆਨੰਦ ਮਿਊਜ਼ਿਕ ਕੰਪਨੀ ਤੋਂ ਵੀ ਆਪਣੇ Song release ਕੀਤੇ ਸੀ। ਆਪਣਾ YouTube channel ਨਹੀਂ ਬਣਾਇਆ, ਮੈਂ ਕੰਪਨੀ ਤੋਂ ਹੀ Song release ਕਰਵਾਉਣਾ।
ਤੇ ਕੰਪਨੀ ਵੱਲੋਂ ਕੈਸਾ ਪਿਆਰ ਮਿਲਿਆ ਫਿਰ ਦਰਸ਼ਕਾਂ ਨੂੰ?
ਕੰਪਨੀ ਦਾ ਬਹੁਤ ਵਧੀਆ ਪਿਆਰ ਮਿਲਦਾ, ਲੋਕਾਂ ਦਾ ਬੜਾ ਪਿਆਰ ਮਿਲਦਾ, ਯਾਰਾਂ ਦੋਸਤਾਂ ਦਾ ਬੜਾ ਪਿਆਰ ਮਿਲਦਾ।
ਆਉਣ ਵਾਲੇ ਦਿਨਾਂ 'ਚ ਇੱਕ ਤੁਹਾਡਾ ਗਾਣਾ ਬੜਾ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਿਹਾ, ਜਿਹੜਾ ਨਵਾਂ ਟਰੈਕ ਤੁਸੀਂ ਲੈ ਕੇ ਆਏ ਹੋ, ਸਾਡੇ ਦਰਸ਼ਕਾਂ ਨੂੰ ਦੋ ਕੁ ਲਾਈਨਾਂ ਜ਼ਰੂਰ ਸੁਣਾਓ, ਕਿਉਂਕਿ ਬਹੁਤ ਜ਼ਿਆਦਾ ਪਿਆਰ ਮਿਲਿਆ। ਅਸੀਂ ਚੈੱਕ ਕੀਤਾ ਕਿ ਬਹੁਤ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਤੁਹਾਨੂੰ ਟਰੈਕ ਨੂੰ।
ਔਰ ਏਡੀ ਸਟਾਰ ਮਿਊਜ਼ਿਕ ਤੋਂ ਇਸ ਗਾਣੇ ਨੂੰ ਰਿਲੀਜ਼ ਕੀਤਾ ਗਿਆ। ਪ੍ਰਦੀਪ ਸ਼ਿੰਦਾ ਨੇ ਇਸ ਗਾਣੇ ਦਾ ਮਿਊਜ਼ਿਕ ਕੀਤਾ ਵਾ, ਦਵਿੰਦਰ ਤੇੜਾ ਜੀ ਨੇ ਇਸ ਗਾਣੇ ਨੂੰ ਲਿਖਿਆ। ਸਾਡੇ ਨਾਲ ਰਹਿ ਕੇ ਜਿਹੜੇ ਕਰ ਗਏ ਚਲਾਕੀਆਂ, ਗੱਡੀ ਉੱਤੇ ਬਹਿੰਦੇ ਸੀ ਜੋ ਮਾਰ ਕੇ ਪਲਾਕੀਆਂ। ਬੇਈਮਾਨ ਬੰਦਿਆਂ ਨਾਲ ਕਾਹਦੀ ਦੋਸਤੀ, ਧੋਖੇਬਾਜ਼ਾਂ ਨਾਲ ਮੈਂ ਯਾਰਾਨਾ ਛੱਡਿਆ। ਥਾਲੀ ਵਿੱਚ ਖਾ ਕੇ ਜਿਹੜੇ ਛੇਕ ਕਰਦੇ, ਉਹਨਾਂ ਦੱਲਿਆਂ ਨੂੰ ਜ਼ਿੰਦਗੀ ਚੋਂ ਆਪਾਂ ਕੱਢਿਆ। ਥਾਲੀ ਵਿੱਚ ਖਾ ਕੇ ਜਿਹੜੇ ਛੇਕ ਕਰਦੇ, ਉਹਨਾਂ ਚਵਲਾਂ ਨੂੰ ਜ਼ਿੰਦਗੀ ਚੋਂ ਆਪਾਂ ਕੱਢਿਆ।
ਮਾਨ ਸਾਹਿਬ, ਤੁਹਾਡੇ ਵੱਲੋਂ ਟਰੈਕ 'ਚ ਵੇਖਿਆ ਗਿਆ ਕਿ ਤੁਸੀਂ ਬੰਦੇ ਵੀ ਜਿਹੜੇ ਆਪਣੇ ਪੰਜਾਬ ਦੇ ਬਟਾਲਾ ਵਾਸੀ ਕਈ ਲੋਕਲ ਬੰਦੇ ਲੈਂਦੇ ਹੋ ਤੁਸੀਂ, ਤੇ ਯਾਰੀ ਦੋਸਤੀ ਦਾ ਵੀ ਪਿਆਰ ਤੁਹਾਡੇ ਨਾਲ ਖਾਸ ਹੈ, ਕੋਈ ਯਾਰੀ ਦੋਸਤੀ ਵੀ ਖਾਸ ਨਿਭਾਉਂਦੇ ਹੋ ਤੁਸੀਂ ਲੋਕਾਂ ਨਾਲ?
ਮੇਰੇ ਭਰਾ ਬੜੀ ਮੇਰੀ ਸਪੋਰਟ ਕਰਦੇ ਨੇ, ਮੇਰੇ ਗੁਰੂ ਜੀ ਰਾਜਾ ਵਾਲੀਆ ਜੀ, ਉਹ ਮੇਰੀ ਬੜੀ ਸਪੋਰਟ ਕਰਦੇ ਨੇ। ਤੀਰਥ ਰਾਮ ਸੰਨੀ, ਉਹਨਾਂ ਨੇ ਮੇਰੀ ਬੜੀ ਸਪੋਰਟ ਕੀਤੀ। ਹੁਣ ਮੈਨੂੰ ਦੋ ਕੁ ਸਾਲ ਹੋ ਗਏ ਆ ਗਾਇਕੀ ਦੇ ਵਿੱਚ ਆਏ ਨੂੰ। ਤੀਰਥ ਰਾਮ ਸੰਨੀ ਨੇ ਬੜੀ ਸਪੋਰਟ ਕੀਤੀ ਆ, ਪ੍ਰਿੰਸ ਸ਼ਰਮਾ, ਅਰੁਣ ਅਠਵਾਲ, ਵਿੱਕੀ ਅਠਵਾਲ, ਹੋਰ ਵੀ ਮੇਰੇ ਭਰਾ ਬੜੇ ਆ, ਦੀਪ ਬਟਾਲਾ, ਸਾਰੇ ਭਰਾਵਾਂ ਨੇ ਮੇਰਾ ਬੜੀ ਸਪੋਰਟ ਕੀਤੀ, ਅਜੇ ਵੀ ਬੜੀ ਸਪੋਰਟ ਕਰਦੇ ਨੇ, ਬੜਾ ਪ੍ਰੇਮ ਕਰਦੇ ਨੇ। ਤੇ ਮੇਰੀ ਹਮੇਸ਼ਾ ਇਹੋ ਹੀ ਕੋਸ਼ਿਸ਼ ਹੁੰਦੀ ਹੈ ਕਿ ਮੇਰੇ ਭਰਾ ਮੇਰੀ ਸਪੋਰਟ ਕਰਦੇ ਪਏ ਨੇ, ਇਹ ਹੁਣ ਲਗਾਤਾਰ ਮੇਰੇ ਨਾਲ ਹੀ ਮੇਰੀ ਵੀਡੀਓ ਵਿੱਚ ਮੇਰੇ ਨਾਲ ਮੇਰੇ ਜ਼ਿੰਦਗੀ ਦੇ ਸਫ਼ਰ ਵਿੱਚ ਮੇਰੇ ਨਾਲ ਹੀ ਚੱਲਦੇ ਰਹਿਣ। ਤੋਂ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ।
ਮਾਨ ਸਾਹਿਬ, ਗੱਲਾਂ ਦੀ ਗੱਲ, ਬੜੇ ਗਾਣੇ ਪੁਰਾਣੇ ਕੱਢੇ ਨੇ, ਬੜਾ ਹੀ ਇੰਜੋਏ ਕਰਦੇ ਆ ਤੁਹਾਡੇ ਗਾਣੇ ਤੇ। ਕਾਫੀ ਲੋਕ ਇੰਸਟਾਗ੍ਰਾਮ ਤੇ ਤੁਹਾਡੀਆਂ ਰੀਲਾਂ ਬਣਾ ਬਣਾ ਕੇ, ਆਪਣੀ ਐਕਟਿੰਗ ਕਰਕੇ ਤੁਹਾਡੀਆਂ ਰੀਲਾਂ ਬਣਾਉਂਦੇ ਹਨ। ਇੱਕ ਗਾਣਾ ਕੱਢਿਆ ਸੀ ਪਿੱਛੇ ਜੀ, ਤੁਸੀਂ ਪੁਲਿਸ ਦੀ ਵਰਦੀ ਪਾਈਆਂ ਸੀ ਸਾਰਿਆਂ ਨੇ, ਉਹ ਰੋਲ ਦੇ ਵਿੱਚ ਪੁਲਿਸ ਦਾ ਕੀ ਰੋਲ ਹੁੰਦਾ ਤੁਹਾਡੇ ਵਿੱਚ, ਕਿ ਪੁਲਿਸ ਕੋਲ ਪਹਿਲੇ ਡਿਊਟੀ ਤੇ ਤੁਸੀਂ ਜਿੱਦਾਂ ਵਰਦੀਆਂ ਯੂਜ਼ ਕਰਦੇ ਹੋ, ਉਹਨਾਂ ਦੀ ਕੋਈ ਲੈਂਦੇ ਹੋ, ਉਹਨਾਂ ਦੀ ਰਾਏ ਰੂਏ ਲੈਂਦੇ ਹੋ ਕੋਈ ਉਹਨਾਂ ਦੀ?
ਉਹ ਸਾਰਾ ਕੁਝ ਆਪਣਾ ਮਤਲਬ ਕਿ ਇੱਕ ਸਕ੍ਰਿਪਟ ਤਿਆਰ ਕੀਤੀ ਹੁੰਦੀ ਆ, ਬਾਕੀ ਆਪਣਾ ਮਤਲਬ ਕਿ ਜਿਹੜੀ ਚੀਜ਼ ਸਾਨੂੰ ਪਤਾ ਲੱਗਦਾ ਕਿ ਇਹਦੀ ਪਰਮਿਸ਼ਨ ਲੈਣ ਦੀ ਲੋੜ ਪੈਂਦੀ ਆ, ਕੋਈ ਕੰਮ ਆਪਾਂ ਮਤਲਬ ਕਿ ਪਰਮਿਸ਼ਨ ਲੈ ਕੇ ਕੀਤੇ ਹੁੰਦੇ ਆ।
ਪੁਲਿਸ ਆਫੀਸਰ ਵੀ ਖੁਸ਼ ਹੁੰਦੇ ਹੋਣੇ ਆ ਸਾਰਿਆਂ ਨਾਲ।
ਹਾਂ ਹਾਂ ਬਿਲਕੁਲ, ਬੜਾ ਪਿਆਰ ਮਿਲਦਾ ਮੁਲਾਜ਼ਮ ਵੀਰਾਂ ਤੋਂ, ਬੜਾ ਪਿਆਰ ਮਿਲਦਾ। ਹੋਰ ਮੇਰੇ ਭਰਾ ਤਕਰੀਬਨ ਪਿਆਰ ਵੱਲੋਂ ਨਹੀਂ ਮੈਨੂੰ ਕੋਈ ਕਮੀ ਹੈਗੀ, ਮੇਰੇ ਯਾਰ ਦੋਸਤ ਭਰਾ ਆਡੀਅੰਸ ਸਭ ਬਹੁਤ ਪਿਆਰ ਕਰਦੇ ਨੇ।
ਅੱਜ ਕੱਲ੍ਹ ਤੁਹਾਡੇ ਗਾਣੇ 'ਚ ਮੈਂ ਨਾ ਸੰਜੇ ਦੱਤ ਨੂੰ ਬੜਾ ਵੇਖ ਰਿਹਾ, ਜਿਹੜੇ ਬਟਾਲੇ ਦੇ ਸੰਜੇ ਦੱਤ ਬੜੇ ਵਾਇਰਲ ਹੋਏ ਨੇ ਇੰਸਟਾਗ੍ਰਾਮ ਤੇ, ਉਹ ਵੀ ਤੁਹਾਡੇ ਨਾਲ ਬੜਾ ਸਾਥ ਦਿੰਦੇ ਨੇ।
ਹਾਂ, ਜੱਸਾ ਗਿੱਲ ਆਪਣਾ ਭਰਾ ਵਾ, ਉਹਦਾ ਨਾਂ ਓਰੀਜਨਲ ਆਪਣਾ ਮਤਲਬ ਕਿ ਨਾਮ ਜੱਸਾ ਗਿੱਲ ਵਾ। ਔਰ ਸੰਜੇ ਦੱਤ ਦੇ ਨਾਂ ਤੋਂ ਉਹਨਾਂ ਦੀ ਗਰੀਬਾਂ ਦੇ ਸੰਜੇ ਦੱਤ ਦੀ I D ਦੇ ਨਾਂ ਤੋਂ ਕਾਫੀ ਮਸ਼ਹੂਰ ਨੇ। ਉਹਨਾਂ ਵੱਲੋਂ ਵੀ ਵੱਡਾ ਭਰਾ ਵਾ, ਆਪਣੀ ਬੜੀ ਹੈਲਪ ਕਰਦੇ ਨੇ, ਬੜਾ ਪਿਆਰ ਕਰਦੇ ਨੇ।
ਉਹ ਤੇ ਹਰ ਟਾਈਮ ਨਾ ਕਮੇਡੀਅਨ ਵਾਲੇ ਪਾਸੇ, ਤੁਹਾਡਾ ਨਹੀਂ ਕਦੀ ਦਿਲ ਕੀਤਾ ਕਿ ਕਮੇਡੀਅਨ ਵੀ ਕਰੀਏ ਕਿਸੇ ਦਿਨ?
ਆਪੋ ਆਪਣਾ ਨੇਚਰ ਹੋ ਜਾਂਦਾ ਵਾ, ਮੇਰਾ ਨੇਚਰ ਹੋਰ ਸੁਭਾਅ ਦਾ, ਉਹਨਾਂ ਦਾ ਨੇਚਰ ਹੋਰ ਸੁਭਾਅ ਦਾ। ਉਹ ਕਮੇਡੀ ਵਾਲੇ ਪਾਸੇ ਆ ਜਾਂਦੇ, ਮੈਂ ਜਰਾ ਗਾਣਿਆਂ ਵਾਲੇ ਪਾਸੇ।
ਤੇ ਸਾਥ ਪੂਰਾ ਮਿਲ ਰਿਹਾ ਤੁਹਾਨੂੰ?
ਹਾਂ, ਪਿਆਰ ਪੂਰਾ ਮਿਲ ਰਿਹਾ, ਪਿਆਰ ਵੱਲੋਂ ਕੋਈ ਕਮੀ ਪੇਸ਼ੀ ਨਹੀਂ।
ਹੁਣ ਉਹਨਾਂ ਨਾਲ ਫਿਰ ਕੋਈ ਗਾਣਾ ਆ ਰਿਹਾ? ਕਿਉਂਕਿ ਪਿਛਲੇ ਗਾਣੇ 'ਚ ਵੀ ਤੁਹਾਡੇ ਨਾਲ ਰੋਲ ਦੇ ਵਿੱਚ ਹੈਗੇ ਸੀ, ਵੇਖਿਆ ਆਪਾਂ, ਤੇ ਹੁਣ ਵੀ ਕੋਈ ਗਾਣਾ ਆ ਰਿਹਾ ਅੱਗੋਂ ਤੁਹਾਡਾ ਕੋਈ?
ਮੈਂ ਇੱਕ ਆਪਣਾ ਸ਼ਾਰਟ ਮੂਵੀ ਪੰਜਾਬੀ ਫਿਲਮ ਬਣਾ ਰਿਹਾ ਵਾਂ ਇਲਜ਼ਾਮ, ਉਹਦੇ ਵਿੱਚ ਉਹ ਮੇਰੇ ਨਾਲ ਕੰਮ ਕਰਨਗੇ।
ਸ਼ਾਰਟ ਮੂਵੀ ਬਟਾਲਾ 'ਚ ਤਿਆਰ ਹੋ ਰਹੀ ਹੈ?
ਪੰਜਾਬ ਦੇ ਵਿੱਚ ਵਿੱਚ ਆਪਣਾ ਤੇ- ਹਾਂਜੀ, ਵੱਖੋ ਵੱਖ ਲੋਕੇਸ਼ਨ ਤੇ।
ਲੋਕੇਸ਼ਨ ਸਾਰੀ ਤਿਆਰ ਹੋ ਰਹੀ। ਮਾਨ ਸਾਹਿਬ, ਨਾਲ ਨਾਲ ਥੋੜਾ ਤੁਰਦੇ ਆ, ਵਾਕ ਕਰਦੇ ਆ, ਨਾਲੇ ਸੈਡ Song ਕੋਈ ਵਧੀਆ ਜਿਹਾ ਜਿਹੜਾ ਤੁਹਾਡੇ ਦਿਲ ਨੂੰ ਬਹਿਲਾਉਂਦਾ, ਸਾਡੇ ਦਰਸ਼ਕਾਂ ਨੂੰ ਵੀ ਵਧੀਆ ਲੱਗੇ, ਦੋ ਕੁ ਲਾਈਨਾਂ ਸਾਨੂੰ ਸੈਡ ਗਾਣੇ ਦੀਆਂ ਜ਼ਰੂਰ ਸੁਣਾ ਦਿਓ। ਸੁਣਿਆ ਤੁਹਾਡੀ ਸੁਰੀਲੀ ਆਵਾਜ਼ ਬੜੀ ਹੈ ਸੈਡ 'ਚ ਵੀ, ਸਾਨੂੰ ਜ਼ਰੂਰ ਸੁਣਾਓ ਆਪਣੀ ਦੋ ਲਾਈਨਾਂ।
ਵਿਨੋਦ ਸ਼ਾਇਰ ਸਾਹਿਬ ਦਾ ਹੀ ਗਾਣਾ ਆਪਣਾ ਮਤਲਬ ਕਿ ਸੁਣਾ ਦਿੰਦਾ, ਉਹਨਾਂ ਦਾ ਰਿਕਾਰਡ ਹੈ। ਹੋ ਜਾਵਣ ਯਾਰ ਗਦਾਰ ਜਦੋਂ, ਟੁੱਟ ਜਾਂਦਾ ਪੈ ਕੇ ਪਿਆਰ ਉਦੋਂ, ਭੁੱਬਾਂ ਮਾਰ ਕੇ ਰੋਂਦਾ ਦਿਲ ਚਾ ਲੁੱਟ ਹੀ ਜਾਂਦੇ ਨੇ। ਹੋਏ ਨਾ ਰੋ ਜਿੰਦੇ ਦਿਲ ਤੇ ਸ਼ੀਸ਼ਾ ਟੁੱਟ ਹੀ ਜਾਂਦੇ ਨੇ। ਹਾਏ ਨਾ ਰੋ ਜਿੰਦੇ ਦਿਲ ਤੇ ਸ਼ੀਸ਼ਾ ਟੁੱਟ ਹੀ ਜਾਂਦੇ ਨੇ।
ਨਾ ਰੋ ਜਿੰਦੇ ਸ਼ੀਸ਼ਾ ਦਿਲ ਤੇ ਟੁੱਟ ਹੀ ਜਾਂਦੇ ਹਨ। ਬੜੀ ਪਿਆਰੀ ਆਵਾਜ਼ ਹੈ ਜੀ ਸਾਡੇ ਬਟਾਲਾ ਦੇ ਖਾਸਮ ਖਾਸ ਸੋਨੂ ਮਾਨ, ਤੁਸੀਂ ਨਾਮ ਤਾਂ ਜ਼ਰੂਰ ਸੁਣਿਆ ਹੋਵੇਗਾ। ਹੁਣ ਭਰਾ ਨੂੰ ਪਿਆਰ ਤੁਸੀਂ ਦੇਣਾ, ਵਿਊ ਤੁਸੀਂ ਵਧਾਣੇ ਨੇ, ਦਰਸ਼ਕਾਂ ਨੇ ਵੇਖਦੇ ਆ ਹੁਣ ਲੋਕ ਸੋਨੂ ਮਾਨ ਦੇ ਅਗਲੇ ਨਵੇਂ ਜਿਹੜੇ ਟਰੈਕ ਆ ਰਹੇ ਨੇ। ਭਾਜੀ, ਕਿਹੜੀ ਕਿਹੜੀ ਕੰਪਨੀ ਤੁਹਾਨੂੰ ਰਿਲੀਜ਼ ਕਰਦੀ ਹੈ ਜੀ?
ਮੇਰੇ ਫਿਲਹਾਲ ਏਡੀ ਸਟਾਰ ਮਿਊਜ਼ਿਕ ਤੋਂ ਹੀ ਆਪਣਾ ਚੱਲਦੇ ਪਏ ਨੇ ਔਰ ਆਨੰਦ ਮਿਊਜ਼ਿਕ ਕੰਪਨੀ ਤੋਂ ਵੀ ਮੈਂ ਕੀਤਾ, ਵਿਨੋਦ ਸ਼ਾਇਰ ਪ੍ਰੋਡਕਸ਼ਨ ਕੰਪਨੀ ਤੋਂ, ਉਹਨਾਂ ਤੋਂ ਵੀ ਆਪਣਾ ਮੈਂ Song release ਕਰਵਾਏ, ਉਹਨਾਂ ਦੇ ਲਿਖੇ ਹੋਏ ਗਾਣੇ ਵੀ ਗਾਏ।
ਸਾਡੇ ਮੀਡੀਆ ਰਾਹੀਂ ਵਿਨੋਦ ਸ਼ਾਇਰ ਜੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਜੀ। ਅਮਨ ਡਡਵਾਂ ਜੀ ਏਡੀ ਸਟਾਰ ਮਿਊਜ਼ਿਕ ਦੇ ਪ੍ਰੋਡਕਸ਼ਨ ਕਰਦੇ ਨੇ, ਉਹਨਾਂ ਦਾ ਵੀ ਧੰਨਵਾਦ ਆ। ਨੰਨਾ ਧੌਲ ਜੀ ਦਾ ਜਿਹੜੇ ਮੇਰੇ ਰਾਈਟਰ ਨੇ, ਉਹਨਾਂ ਦਾ ਧੰਨਵਾਦੀ ਆ। ਰੈਡੀ ਸ਼ਾਹ ਬਟਾਲੇ ਤੋਂ ਔਰ ਆਪਣਾ ਕਰਨ ਭੁੱਲਰ ਵੀਡੀਓ ਡਾਇਰੈਕਟਰ।
ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਟਰੈਕ ਜਿਹੜਾ ਤੁਹਾਡਾ ਕਾਫੀ ਵਾਇਰਲ ਹੋਇਆ ਹੁਣ, ਉਹਦੀਆਂ ਦੋ ਲਾਈਨਾਂ ਜ਼ਰੂਰ ਸੁਣਾ ਦਿਓ ਸਾਨੂੰ।
ਸਾਡੇ ਨਾਲ ਰਹਿ ਕੇ ਜਿਹੜੇ ਕਰ ਗਏ ਚਲਾਕੀਆਂ, ਗੱਡੀ ਉੱਤੇ ਬਹਿੰਦੇ ਸੀ ਜੋ ਮਾਰ ਕੇ ਪਲਾਕੀਆਂ। ਬੇਈਮਾਨ ਬੰਦਿਆਂ ਨਾਲ ਕਾਹਦੀ ਦੋਸਤੀ, ਧੋਖੇਬਾਜ਼ਾਂ ਨਾਲ ਮੈਂ ਯਾਰਾਨਾ ਛੱਡਿਆ। ਥਾਲੀ ਵਿੱਚ ਖਾ ਕੇ ਜਿਹੜੇ ਸ਼ੇਖ ਕਰਦੇ, ਉਹਨਾਂ ਦੱਲਿਆਂ ਨੂੰ ਜ਼ਿੰਦਗੀ ਚੋਂ ਆਪਾਂ ਕੱਢਿਆ। ਥਾਲੀ ਵਿੱਚ ਖਾ ਕੇ ਜਿਹੜੇ ਸ਼ੇਖ ਕਰਦੇ, ਉਹਨਾਂ ਚਵਲਾਂ ਨੂੰ ਜ਼ਿੰਦਗੀ ਚੋਂ ਆਪਾਂ ਕੱਢਿਆ।
ਜਿੰਨੀ ਕਿ ਸੱਚਾਈ ਚਵਲਾਂ ਦੀ ਤੁਸੀਂ ਗਾਣੇ 'ਚ ਗਾ ਛੱਡੀ ਹੈ, ਵਾਕਈ ਇੱਦਾਂ ਕਰਨਾ ਚਾਹੀਦਾ? ਜਿਹੜੇ ਯਾਰ ਅੱਜ ਕੱਲ੍ਹ ਫਿੱਕਾਂ ਪਾਉਂਦੇ ਨੇ, ਛੱਡਣੇ ਚਾਹੀਦੇ ਨੇ?
ਹਾਂ, ਮੇਰੇ ਹਿਸਾਬ ਨਾਲ ਤੇ ਆਪਣਾ ਮਤਲਬ ਕਿ ਛੱਡਣੇ ਚਾਹੀਦੇ, ਜਿਹੜੇ ਆਪਣਾ ਮਤਲਬ ਕਿ ਗਦਾਰੀਆਂ ਕਰਦੇ ਉਹਨਾਂ ਨੂੰ ਛੱਡਣਾ ਚਾਹੀਦਾ। ਬਾਕੀ ਜਸਟ ਆਪਾਂ ਤੇ ਫਨ ਕਰਦੇ ਪਏ ਆ।
ਇਹ ਤੁਹਾਡੀ ਗਾਣਾ ਸੁਣ ਕੇ ਕਈ ਯਾਰਾਂ ਦੋਸਤਾਂ ਨੂੰ ਹੁੰਦਾ ਵੀ ਹੋਏਗਾ, ਯਾਰ ਮਾਨ ਨੇ ਅੱਜ ਆਹ ਗੱਲ ਕਹਿ ਤੀ ਹੈ। ਵਾਕਈ ਯਾਰ ਦੋਸਤੀ ਦੀ ਫਿੱਕ ਵੀ ਪੈਂਦੀ ਆ, ਪਿਆਰ ਵੀ ਵੱਧਦਾ ਕਿ ਜਿਹੜੇ ਯਾਰ ਦੋਸਤ ਗੱਦਾਰੀ ਕਰ ਜਾਂਦੇ ਨੇ।
ਦੁਨੀਆਦਾਰੀ ਆ, ਬੜਾ ਬੜਾ ਫਰਕ ਪੈ ਜਾਂਦਾ। ਬਹੁਤ ਬੜੇ ਗਦਾਰ ਵੀ ਬੜੇ ਆ, ਯਾਰ ਵੀ ਬੜੇ ਆ, ਹਰ ਤਰ੍ਹਾਂ ਦੇ ਲੋਕ ਸਾਨੂੰ ਮਿਲਦੇ ਆ। ਹਰ ਇੱਕ ਬੰਦੇ ਤੋਂ ਆਪਣਾ ਉਸ ਹਿਸਾਬ ਨਾਲ ਚੱਲਣਾ ਪੈਂਦਾ।
ਮਾਨ ਸਾਹਿਬ, ਕਲਾਕਾਰੀ, ਫਿਰ ਉਹੀ ਗੱਲ, ਕਲਾਕਾਰੀ ਕਰਨ ਵਾਸਤੇ ਸਭ ਤੋਂ ਪਹਿਲਾਂ ਕੰਠ ਚਾਹੀਦਾ, ਫਿਰ ਗਾਣੇ ਤੱਕ ਹੀ ਕਿ ਕੋਈ ਪ੍ਰੋਗਰਾਮ ਵਗੈਰਾ ਵੀ ਕਰਦੇ ਹੋ?
ਹਾਂ, ਪ੍ਰੋਗਰਾਮ ਲਾਉਂਦਾ ਮੈਂ, ਸ਼ੋਅ ਲਾਉਂਦਾ ਜੀ।
ਅੱਛਾ ਜੀ, ਕਿਸ ਤਰ੍ਹਾਂ ਦੇ ਸ਼ੋਅ, ਮਤਲਬ ਕਿ ਅਗਰ ਕਿਸੇ ਨੇ ਤੁਹਾਨੂੰ ਸੱਦਣਾ ਹੋਵੇ ਜਾਂ ਸ਼ੋਅ ਲਵਾਉਣਾ ਹੋਵੇ ਤੇ ਕਿਸ ਤਰ੍ਹਾਂ ਦਾ ਸ਼ੋਅ ਤੁਸੀਂ ਕਰਦੇ ਹੋ?
ਹਾਂਜੀ, ਕਿਤੇ
ਕਿ ਲਾਈਵ ਜਾਗਰਣ ਕਰਦੇ ਹੋ, ਕਿਸ ਤਰ੍ਹਾਂ ਸ਼ੋਅ ਕਰਦੇ ਹੋ?
ਮੈਂ ਲਾਈਵ ਪ੍ਰੋਗਰਾਮ ਕਰਦਾ ਜੇ, ਜਾਗਰਣ ਕਰਦਾ, ਵਿਆਹ ਸ਼ਾਦੀਆਂ ਮੇਲਿਆਂ 'ਚ ਹਰ ਜਗ੍ਹਾ 'ਤੇ ਆਪਣਾ ਮਤਲਬ ਕਿ ਜਿੱਥੇ ਕੋਈ ਆਪਣਾ ਬੁਲਾਵੇ ਦਾਸ ਹਾਜ਼ਰ ਹੈ।
ਮਾਨ ਸਾਹਿਬ, ਫਿਰ ਤੁਹਾਡੀ ਭੇਟ ਵੀ ਬੜੀ ਚਰਚਾ ਦਾ ਵਿਸ਼ਾ ਬਣਿਆ ਸੋਸ਼ਲ ਮੀਡੀਆ ਦੇ ਉੱਤੇ, ਕਾਫੀ ਪਿਆਰ ਮਿਲਿਆ ਲੋਕਾਂ ਵੱਲੋਂ। ਉਹ ਦੋ ਲਾਈਨਾਂ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿਓ ਜਿਹੜੀ ਤੁਹਾਡੀ ਭੇਟ ਇਸ ਟਾਈਮ YouTube ਤੇ ਵਾਹਵਾ ਚੱਲ ਰਹੀ ਹੈ।
ਹਾਂ, ਬੜਾ ਪਿਆਰ ਮਿਲਿਆ ਜੀ। ਮਾਤਾ ਦੀ ਭੇਟ ਕੀਤੀ ਸੀ, ਮਾਂ ਤੇਰੀ ਕਿਰਪਾ, ਇਹ ਵੀ ਏਡੀ ਸਟਾਰ ਮਿਊਜ਼ਿਕ ਕੰਪਨੀ ਤੋਂ ਹੀ ਰਿਲੀਜ਼ ਕੀਤੀ ਗਈ ਹੈ। ਇਹਨੂੰ ਰੈਡੀ ਸ਼ਾਹ ਬਟਾਲੇ ਤੋਂ ਬੜੇ ਵਧੀਆ ਰਾਈਟਰ ਨੇ, ਉਹਨਾਂ ਵੱਲੋਂ ਲਿਖੀ ਗਈ ਸੀ। ਹੋਰ
ਇੱਕ ਇੱਕ ਗੱਲ ਬੜੀ ਵਧੀਆ ਲੱਗੀ ਹੈ ਤੁਹਾਡੀ, ਭਰਾ ਵਾ ਤੁਸੀਂ, ਤੁਸੀਂ ਕਿਸੇ ਨੂੰ ਪਿੱਛੇ ਨਹੀਂ ਰੱਖਦੇ ਜਿਨ੍ਹਾਂ ਨੇ ਲਿਖੀ ਹੈ। ਕਈ ਕਲਾਕਾਰ ਹੁੰਦੇ ਨੇ ਕਿ ਆਪਣੀਆਂ ਭੇਟਾਂ ਕੱਢ ਕੇ ਉਹ ਬੰਦੇ ਭੁੱਲ ਜਾਂਦੇ ਨੇ ਜਿਨ੍ਹਾਂ ਨੇ ਮਾਨ ਸਨਮਾਨ ਦਿੱਤਾ ਹੋਵੇ, ਕਲਾਕਾਰ ਦੀ ਚੜ੍ਹਾਈ ਹੋਈ ਹੋਵੇ। ਤੁਹਾਡਾ ਇਹ ਰੁਤਬਾ ਬੜਾ ਪਿਆਰਾ ਲੱਗਾ ਸਾਨੂੰ।
ਇਹ ਵੇਖੋ, ਜਿਹੜੇ ਭਰਾ ਹੁੰਦੇ ਆ, ਭਰਾ ਸਦਾ ਹੀ ਨਾਲ ਚੱਲਦੇ ਆ ਆਪਣੇ, ਤੇ ਭਰਾਵਾਂ ਦੇ ਨਾਲ ਹੀ ਆਪਣਾ ਮਤਲਬ ਕਿ ਜੇ ਸਪੋਰਟ ਆ, ਜੇ ਭਰਾਵਾਂ ਤੋਂ ਹੀ ਆਪਾਂ ਦੂਰ ਹੋ ਗਏ ਤੇ ਗਾਂਹ ਆਪਾਂ ਕਿਵੇਂ ਨਿਕਲਾਂਗੇ? ਭਰਾਵਾਂ ਨੇ ਸਾਨੂੰ ਅੱਗੇ ਕਰਨਾ ਵਾ, ਭਰਾਵਾਂ ਦੇ ਨਾਲ ਹੀ ਹੈ।
ਆਹ ਫਿਰ ਦਰਸ਼ਕਾਂ ਨੂੰ ਦੋ ਲਾਈਨਾਂ ਜ਼ਰੂਰ ਸੁਣਾਈਏ ਜਿਹੜੀ ਤੁਹਾਨੂੰ ਬਟਾਲਾ ਸ਼ਹਿਰ ਤੋਂ ਰੇੜੀ ਸ਼ਾਹ ਵੱਲੋਂ ਪਿਆਰ ਮਿਲਿਆ ਸੀ, ਤੁਹਾਨੂੰ ਗਾਇਕੀ ਮਿਲੀ ਸੀ ਜਾਂ ਉਹਨਾਂ ਵੱਲੋਂ ਸੁਰ ਮਿਲੇ ਸੀ, ਤੇ ਕਿੱਦਾਂ ਦੇ ਸੁਰ ਸੀ ਤੇ ਕੀ ਤੁਸੀਂ ਤਾਲ ਨਾਲ ਕੀ ਭੇਟ ਗਾਈ?
ਨੱਚਦੇ ਟੱਪਦੇ ਭੇਟਾਂ ਗਾਉਂਦੇ, ਢੋਲਕੀ ਚਿਮਟੇ ਨਾਲ ਵਜਾਉਂਦੇ, ਮਾਂ ਤੇਰੇ ਦਰ ਢੋਲੇ ਆਉਂਦੇ, ਮਾਂ ਤੇਰੇ ਦਰ ਢੋਲੇ ਆਉਂਦੇ ਪਿਆਰੇ ਭਗਤਾਂ ਦੇ। ਮਾਂ ਤੇਰੀ ਕਿਰਪਾ, ਮਾਂ ਤੇਰੀ ਕਿਰਪਾ ਨਾਲ ਨੇ ਫੁੱਲ ਨਜ਼ਾਰੇ ਭਗਤਾਂ ਦੇ, ਮਾਂ ਤੇਰੀ ਕਿਰਪਾ ਨਾਲ ਨੇ ਫੁੱਲ ਨਜ਼ਾਰੇ ਭਗਤਾਂ ਦੇ।
ਮਾਂ ਤੇਰੀ ਕਿਰਪਾ ਦੇ ਨਾਲ ਨੇ ਫੁੱਲ ਨਜ਼ਾਰੇ ਭਗਤਾਂ ਦੇ। ਤੁਸੀਂ ਪਿਆਰ ਕਾਫੀ ਦਿੱਤਾ ਹੈ ਇਸ Song ਨੂੰ, ਇਸ ਮਹਾਮਾਈ ਦੀ ਭੇਟ ਨੂੰ, ਕਿਉਂਕਿ ਹੁਣ ਬੜੀ ਜਲਦ ਹੀ ਹੋਰ ਵੀ ਨਵੇਂ ਟਰੈਕ ਲੈ ਕੇ ਤੁਹਾਡੇ ਸਾਹਮਣੇ ਜਲਦ ਤੋਂ ਜਲਦ ਮੀਡੀਆ ਰਾਹੀਂ ਤੁਹਾਨੂੰ ਫਿਰ ਦੱਸਾਂਗੇ। ਇੱਕ ਵਾਰ ਜਦ ਨਵੇਂ ਟਰੈਕ ਮਿਲਦੇ ਹਨ ਫਿਰ ਮੁਲਾਕਾਤ ਕਰਾਂਗੇ ਬਟਾਲਾ ਸ਼ਹਿਰ ਦੇ ਸੋਨੂ ਮਾਨ ਦੇ ਨਾਲ। ਇਸ ਤਰ੍ਹਾਂ ਹੀ ਪਿਆਰ ਦੇਣਾ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, STAR DAILY PUNJAB NEWS, ਕਿਉਂਕਿ ਇਹ ਚੈਨਲ ਐਸਾ ਚੈਨਲ ਹੈ ਜੋ ਕੋਈ ਵੀ ਕਲਾਕਾਰ ਹੋਵੇ, ਕੋਈ ਵੀ ਬੱਚੇ 'ਚ ਟੈਲੈਂਟ ਹੋਵੇ, ਸਭ ਤੋਂ ਪਹਿਲਾਂ ਲੈ ਕੇ ਚੈਨਲ ਦੇ ਉੱਤੇ ਹਾਜ਼ਰ ਹੁੰਦਾ ਹੈ। ਇਦਾਂ ਹੀ ਪਿਆਰ ਦਿੰਦੇ ਰਹੋ ਸਾਰਿਆਂ ਨੂੰ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਅਖਿਲ ਮਲਹੋਤਰਾ ਦੇ ਨਾਲ ਸਹਿਯੋਗੀ ਕਰਮਜੀਤ ਜੰਬਾ, ਧੰਨਵਾਦ।